ਅਕਾਲ ਜੀ, ਤੁਸੀਂ ਵੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢੀਂਗੜਾ। ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਦੇ ਵਿੱਚ। ਪਲ ਪਲ ਦੀ ਖਬਰ, ਹਲ ਪਲ ਦੀ ਖਬਰ, ਅ, ਕਿਸਾਨਾਂ ਨਾਲ ਹਰ ਪਲ ਦੀ ਖਬਰ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਆ। ਇਸ ਵਕਤ ਅਸੀਂ ਪਹੁੰਚੇ ਆ ਪਿੰਡ ਬੋਪਾਰਾਏ ਕਲਾਂ। ਤਸਵੀਰਾਂ ਮੇਰੇ ਪਿੱਛੇ ਤੁਸੀਂ ਸਾਫ਼ ਦੇਖ ਸਕਦੇ ਹੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਦੁੱਧ ਤੇ ਡਿਸਪੋਜ਼ਲ ਦੀ ਸੇਵਾ ਬਲਵਿੰਦਰ ਸਿੰਘ ਭੱਚੂ, ਗੁਰਜੀਤ ਸਿੰਘ ਬੋਪਾਰਾਏ, ਐਕਸ ਹਾਕੀ ਓਲੰਪੀਅਨ ਕੁਲਦੀਪ ਭੋਗਲ ਵਾਸੀ ਇੰਗਲੈਂਡ ਔਰ ਦਵਿੰਦਰ ਸਿੰਘ, ਉਹਨਾਂ ਵੱਲੋਂ ਗ੍ਰਾਮ ਪੰਚਾਇਤ ਬੋਪਾਰਾਏ ਕਲਾਂ ਵੱਲੋਂ ਜਿਹੜੀਆਂ ਟਰਾਲੀਆਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਰਾਸ਼ਨ ਦਾ ਸਮਾਨ ਅਤੇ ਹੋਰ ਸਾਰੇ ਮੇਰੇ ਵੀਰ ਟਰੈਕਟਰ ਰੈਲੀ ਜਿਹੜੀ ਛੱਬੀ ਤਰੀਕ ਨੂੰ ਅ, ਕੱਢੀ ਜਾ ਰਹੀ ਆ, ਜਿਹੜੀ ਦਿੱਲੀ ਦੇ ਵਿੱਚ ਐਂਟਰ ਹੋ ਕੇ ਉੱਥੇ ਜਾਵੇਗੀ। ਉਹ ਪਿੰਡ ਬੋਪਾਰਾਏ ਕਲਾਂ ਦੇ ਵਿੱਚ ਹੈਗੇ ਆ ਤੇ ਤੁਹਾਡੀ ਗੱਲਬਾਤ ਕਰਾਵਾਂਗੇ। ਅ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ ਜੀ?
ਪ੍ਰਗਟ ਸਿੰਘ ਹੈ ਜੀ ਮੇਰਾ ਨਾਮ।
ਪ੍ਰਗਟ ਸਿੰਘ ਜੀ, ਕੀ ਤਿਆਰੀ ਹੈ ਜੀ ਤੁਹਾਡੀ?
ਜੋ ਤਕਰੀਬਨ ਸਾਡੇ ਕਿਸਾਨ ਯੂਨੀਅਨ ਵੱਲੋਂ ਆਪਣੀਆਂ ਮੰਗਾਂ- ਮੰਗਾਂ ਵਾਸਤੇ ਸਾਢੇ ਤਿੰਨ ਤੋਂ ਮੋਰਚਾ ਦਿੱਲੀ ਵਿਖੇ ਲਗਾਇਆ ਗਿਆ ਹੈ, ਉਸ ਦੇ ਸੰਬੰਧ ਵਿੱਚ ਛੱਬੀ ਜਨਵਰੀ ਵੱਲੋਂ ਟਰੈਕਟਰ ਰੈਲੀ ਜਿਹੜੀ ਕਿ ਕਿਸਾਨਾਂ ਦੇ ਕੱਢੀ ਜਾਣੀ ਹੈ, ਉਹਦੇ ਸੰਬੰਧ ਵਿੱਚ ਸਾਡੀ ਗ੍ਰਾਮ ਪੰਚਾਇਤ ਬੋਪਾਰਾਏ ਵੱਲੋਂ ਇਹ ਜਿਹੜੇ ਟਰੈਕਟਰ ਔਰ ਟਰਾਲੀਆਂ ਲਿਜਾ ਰਹੇ, ਜਿਸ ਦੇ ਵਿੱਚ ਸਾਡਾ ਕਾਫੀ ਰਾਸ਼ਨ, ਜਿਹਦੇ ਵਿੱਚ ਡਿਸਪੋਜ਼ਲ ਔਰ ਦੁੱਧ ਹੈ, ਉਹਦੇ ਵਿੱਚ ਸਾਡੇ ਦਾਨੀ ਸੱਜਣ ਗੁਰਜੀਤ ਸਿੰਘ, ਦਵਿੰਦਰ ਸਿੰਘ ਤੇ ਕੁਲਦੀਪ ਸਿੰਘ ਭੋਗਲ ਤੇ ਬਲਵਿੰ- ਬਲਵਿੰਦਰ ਸਿੰਘ ਭੱਚੂ, ਜਿਨ੍ਹਾਂ ਵੱਲੋਂ ਆਪਣਾ ਦਸਵੰਧ ਕੱਢ ਕੇ ਦਾਨ ਦਿੱਤਾ ਜਾ ਰਿਹਾ। ਤੇ ਅਸੀਂ ਇਹ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਸ ਪ- ਕਿਸਾਨ ਮਜ਼ਦੂਰ ਏਕਤਾ ਬਿਲਕੁਲ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਬਣ ਚੁੱਕੀ ਆ, ਇੱਕ ਇਹ ਜਨ ਸ਼ਕਤੀ ਬਣ ਚੁੱਕੀ ਆ। ਸਰਕਾਰ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਤੁਰੰਤ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਇਹ ਪਿੰਡ ਦੇ ਨੌਜਵਾਨ ਸਾਥੀ, ਛੋਟੇ ਬ੍ਰਦਰ ਸਾਡੇ ਟਰੈਕਟਰਾਂ ਦੀ ਸੇਵਾ ਲੈ ਕੇ ਦਿੱਲੀ ਜਾ ਰਹੇ, ਜਿਨ੍ਹਾਂ ਨੇ ਆਪ ਜਾ ਕੇ ਮਾਰਚ ਕਰਨਾ। ਉਹਨਾਂ ਨੂੰ ਅਸੀਂ ਪਿੰਡ ਵੱਲੋਂ ਔਰ ਗ੍ਰਾਂ- ਗ੍ਰਾਮ ਪੰਚਾਇਤ ਵੱਲੋਂ ਕੁਝ ਇੰਸਟਰਕਸ਼ਨਸ ਜਾਰੀ ਕੀਤੀਆਂ ਗਈਆਂ ਕਿ ਤਾਂ ਕਿ ਜਿੱਥੇ ਜਾਣਾ ਆਪਣੇ ਬਿਲਕੁਲ ਸ਼ਾਂਤਮਈ ਢੰਗ ਨਾਲ ਆਪਣਾ ਰੋਸ ਪ੍ਰਦਰਸ਼ਨ ਕਰਨ, ਤਾਂ ਕਿ ਕਿਸੇ ਨੂੰ ਵੀ ਇਸ ਦਾ ਦੁੱਖ ਤਕਲੀਫ ਨਾ ਹੋ ਸਕੇ। ਬਿਲਕੁਲ ਪ- ਸਭ ਤੋਂ ਪਹਿਲਾਂ ਸਰਕਾਰ ਨੂੰ ਪਤਾ ਲੱਗ ਸਕੇ ਕਿ ਸਾਡਾ ਇਕੱਠ ਕਿੰਨਾ ਹੈ।
ਇਕੱਠ ਕਿੰਨਾ ਆ, ਠੰਡੇ ਲੋਕ ਨੇ, ਪਤਾ ਨਹੀਂ ਕਿਉਂ ਗੌਰਮੈਂਟ ਦੇ ਕੰਨਾਂ ਤੇ ਜੂੰ ਨਹੀਂ ਰੋਕ ਰੇਂਗ ਰਹੀ। ਹੋਰ ਮੇਰੇ ਨਾਲ ਸਾਥੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਅੱਗੇ ਆਓ ਜੀ। ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਕੁਲਵਿੰਦਰ ਸਿੰਘ ਜੀ।
ਜੀ, ਕੀ ਕਹਿਣਾ ਚਾਹੋਗੇ ਜੀ?
ਇਹ ਜਿਹੜਾ ਜੀ ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲਿਆਂਦੇ ਹੈਗੇ ਇੱਥੇ, ਜਿਹੜੇ ਪਾਸ ਹੋ ਗਏ, ਉਹਨਾਂ ਨੇ ਮ, ਸੰਸਦ ਦੇ ਪਾਸ ਕਰਤੇ ਆ, ਔਰ ਮਜ਼ਦੂਰਾਂ ਲਈ ਤੇ ਕਿਸਾਨਾਂ ਲਈ ਬਿਲਕੁਲ ਉਹ ਮਾਰੂ ਸਾਬਤ ਹੋਣਗੇ। ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਣ ਜਾ ਰਿਹਾ ਉਹਦੇ ਨਾਲ। ਉਹਦੇ ਕਰਕੇ ਤਕਰੀਬਨ ਦਸ ਪੰਦਰਾਂ ਲੱਖ ਬੰਦਾ ਜਿਹੜਾ ਹੋਊਗਾ ਬਾਰਡਰਾਂ ਦੇ ਉੱਤੇ ਦਿੱਲੀ 'ਚ ਬੈਠਾ, ਔਰ ਸਾਰੇ ਇਸ ਇਸ ਚੀਜ਼ ਦਾ ਪ੍ਰੋਟੈਸਟ ਕਰ ਰਹੇ ਨੇ ਕਿ ਉਸ ਕਾਨੂੰਨ ਨੂੰ ਵਾਪਸ ਲਿਆਂਦਾ ਜਾਵੇ। ਔਰ ਅਸੀਂ ਵੀ ਉਹਦੇ ਵਿੱਚ ਸ਼ਾਮਲ ਹੋਣ ਲਈ ਪਹਿਲਾਂ ਵੀ ਅਸੀਂ ਸਾਡੇ ਪਿੰਡੋਂ ਦੋ ਟਰੱਕ ਲੱਕੜਾਂ ਦੇ ਜਾ ਚੁੱਕੇ ਆ, ਔਰ ਪਾਣੀ ਦਾ, ਅ, ਰਜਾਈਆਂ ਵਗੈਰਾ, ਗੱਦੇ, ਤਰਪਾਲਾਂ, ਔਰ ਚੌਥੀ ਹੁਣ ਚੌਥੀ ਵਾਰੀ ਅਸੀਂ ਇਹ ਕਾਫਲਾ ਫਿਰ ਲੈ ਕੇ ਚੱਲੇ ਆ ਟਰੈਕਟਰ। ਜਿਹੜੀ ਛੱਬੀ ਤਰੀਕ ਨੂੰ ਰੈਲੀ ਹੋਣੀ ਆ, ਉਹਦੇ ਵਿੱਚ ਸਾਰੇ ਅ, ਟਰੈਕਟਰ ਵੀ ਹੈਗੇ ਪੰਜ ਪਿੰਡ ਦੇ, ਔਰ ਉਹਦੇ ਵਿੱਚ ਸ਼ਾਮਲ ਹੋਣ ਜਾ ਰਹੇ ਹਾਂ। ਔਰ ਸਾ- ਸਾਡੇ ਪਿੰਡ ਦੇ ਜਿਹੜੇ ਬੰਦੇ ਬਲਵਿੰਦਰ ਸਿੰਘ ਪੱਚੂ ਹੋਇਆ, ਮਲਕੀਤ ਸਿੰਘ ਹੋਇਆ, ਕੈਪਟਨ ਮਲਕੀਤ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ, ਔਰ ਕੁਲਦੀਪ ਸਿੰਘ ਭੋਗਲ, ਉਹ ਵੀ ਹਾਕੀ ਓਲੰਪੀਅਨ ਹੈ, ਉਹਨਾਂ ਨੇ ਬੜੀ ਮਾਇਕ ਸਹਾਇਤਾ ਕੀਤੀ ਆ ਇਸ ਜਿਹੜਾ ਅੰਦੋਲਨ ਦੇ ਵਿੱਚ, ਔਰ ਉਹਨਾਂ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਤੁਹਾਨੂੰ ਕੀ ਲੱਗਦਾ ਜੀ, ਮੋਰਚਾ ਫਤਿਹ ਕਰਕੇ ਆਉਂਗੇ?
ਹਾਂਜੀ, ਬਿਲਕੁਲ ਮੋਰਚਾ, ਕਿਉਂਕਿ ਕੱਲ ਜਿਹੜੀ ਪਰਸੋਂ ਗੱਲ ਟੁੱਟ ਗਈ ਸੀ ਸਰਕਾਰ ਨਾਲ, ਉਹ ਹਾਲੇ ਗੱਲ ਬਿਲਕੁਲ ਗਿਆਰ੍ਹਵੇਂ ਗੇੜ ਵਿੱਚ ਜਾ ਕੇ ਗੱਲ ਟੁੱਟ ਗਈ, ਉਹ ਬੰਦ ਹੋ ਗਈ ਆ, ਔਰ ਆਉਣ ਵਾਲੇ ਸਮੇਂ ਵਿੱਚ ਸਰਕਾਰ ਨੂੰ ਝੁਕਣਾ ਪਊਗਾ, ਇਹਦਾ ਕੋਈ ਹੱਲ ਨਹੀਂ ਹੈ।
ਗੱਲਬਾਤ ਚੱਲੀ ਜਾਂਦੀ, ਤਰੀਕ ਤੇ ਤਰੀਕ ਮਿਲੀ ਜਾਂਦੀ ਆ, ਵਾਰਤਾ ਟੁੱਟ ਜਾਂਦੀ, ਬਿਸਟਾਂ ਨਿਕਲਦੀਆਂ, ਹਰੇਕ ਵਾਰ ਬਿਸਟਾਂ ਨਿਕਲਦੀਆਂ, ਕੀ ਕਾਰਨ ਮੰਨਦੇ ਹੋ?
ਇਹ ਦਬਾਅ ਹੀ ਬਣ ਰਿਹਾ ਸਰਕਾਰ ਤੇ। ਸਰਕਾਰਾਂ ਜਿਹੜੇ ਕਾਨੂੰਨ ਪਾਸ ਕਰਦੀਆਂ ਉਹ ਏਡੀ ਛੇਤੀ ਨਹੀਂ ਕੋਈ ਹੋ ਜਾਂਦੇ ਵੀ ਦੋ ਚਾਰ ਦਿਨ ਜਾਂ ਮਹੀਨੇ ਬਾਅਦ ਨਹੀਂ ਏਡੀ ਛੇਤੀ ਮਸਲੇ ਹੱਲ ਹੁੰਦੇ। ਇਹ ਲੰਬੜੀਆਂ ਲੜਾਈਆਂ ਲੰਬੀਆਂ ਲੜਨੀਆਂ ਪੈਂਦੀਆਂ ਨੇ ਕਾਨੂੰਨ।
ਕੁਛ ਤਾਂ ਝੁਕੀ ਆ ਸਰਕਾਰ, ਕੁਛ ਤਾਂ ਝੁਕੀ ਆ ਜਿਹੜੀ ਕਹਿੰਦੀ ਵੀ ਡੇਢ ਸਾਲ ਲਈ ਅਸੀਂ ਕਾਨੂੰਨ ਨੂੰ ਰੱਦ ਕਰ ਦਿੰਦੇ ਆ।
ਹਾਂਜੀ ਬਿਲਕੁਲ, ਕਿਉਂਕਿ ਹਾਂਜੀ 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 ਬਿਲਕੁਲ ਝੁਕੀ ਆ। ਗਿਆਰ੍ਹਵੇਂ ਗੇੜ ਦੇ ਵਿੱਚ ਜਾ ਕੇ ਉਹਨਾਂ ਨੇ ਇੱਕ ਇਹ ਕੀਤਾ ਹੈਗਾ ਵੀ ਤੁਸੀਂ ਇਸ ਗੇਟ ਦੇ ਉੱਤੇ ਅਸੀਂ ਡੇਢ ਸਾਲ ਲਈ ਉਹਨੂੰ ਰੋਕ ਦਿੰਦੇ ਆ, ਪਰ ਕਿਸਾਨ ਯੂਨੀਅਨ ਦੀਆਂ ਸਹਿਮਤ ਨਹੀਂ ਹੈਗੀਆਂ, ਕਿਉਂਕਿ ਉਹ ਗੱਲ ਲੰਬੀ ਜਾ ਸਕਦੀ ਆ, ਕਮੇਟੀਆਂ ਬਣ ਸਕਦੀਆਂ, ਮੁੜ ਕੇ ਗੱਲ ਫਿਰ ਉੱਥੇ ਆ ਸਕਦੀ ਹੈ। ਇਸ ਕਰਕੇ ਹੁਣ ਤਾਂ ਅੰਦੋਲਨ ਚੱਲ ਰਿਹਾ, ਜੰਗ ਜਿੱਤੂਗੀ, ਜਿੱਤੀ ਜਾ ਸਕਦੀ ਔਰ ਜਿੱਤ ਕੇ ਆਵਾਂਗੇ।
ਇਹਨਾਂ ਦਾ ਕਹਿਣਾ ਸੀ ਕਿ ਗੱਲ ਜਿੱਥੋਂ ਸ਼ੁਰੂ ਹੋਈ ਆ ਉੱਥੇ ਨਾ ਕਿਤੇ ਖਤਮ ਹੋ ਜਾਏ, ਇਸ ਕਰਕੇ ਕਿਸਾਨ ਜਥੇਬੰਦੀਆਂ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ ਬੋਪਾਰਾਏ ਕਲਾਂ ਦੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ ਜੀ?
ਹਾਂਜੀ, ਦਵਿੰਦਰ ਸਿੰਘ ਸਰਪੰਚ ਪਿੰਡ ਬੋਪਾਰਾਏ ਕਲਾਂ।
ਜੀ ਸਰ, ਅੱਜ ਜਿਹੜਾ ਸੇਵਾ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਅੱਜ ਸੇਵਾ ਸਾਡੇ ਐਨ ਆਰ I ਵੀਰ ਸਰਦਾਰ ਬਲਵਿੰਦਰ ਸਿੰਘ ਭੱਚੂ, ਗੁਰਬੀ- ਅ, ਗੁਰਜੀਤ ਸਿੰਘ ਬੋਪਾਰਾਏ ਤੇ ਕੁਲਦੀਪ ਸਿੰਘ ਭੋਗਲ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡੀ ਮਾਲੀ ਸਹਾਇਤਾ ਦੇ ਕੇ ਅਸੀਂ ਦਿੱਲੀ ਜਾਣ ਜਾ ਰਹੇ ਹਾਂ। ਜੋ ਵੀ ਸਾਨੂੰ ਕਿਸੇ ਤਰ੍ਹਾਂ ਦਾ ਵੀ ਉਹਨਾਂ ਨੇ ਬਹੁਤ ਸਹਾਇਤਾ ਦਿੱਤੀ ਆ, ਉਹਦੇ ਵਿੱਚ ਡਿਸਪੋਜ਼ਲ ਤੇ ਦੁੱਧ ਦੀ ਸੇਵਾ ਲੈ ਕੇ ਜਾ ਰਹੇ ਹਾਂ।
ਸਰਪੰਚ ਸਾਹਿਬ, ਇੱਕ ਇਲਜ਼ਾਮ ਨਾਲ ਮੈਂ ਤੁਹਾਡੇ ਪਿੰਡੋਂ ਟਰੈਕਟਰ ਵੀ ਜਾ ਰਿਹਾ ਜੀ।
ਹਾਂਜੀ, ਸਾਡੇ ਪਿੰਡੋਂ ਪੰਜ ਟਰੈਕਟਰ ਵੀ ਜਾ ਰਹੇ ਆ, ਹੋਰ ਨੌਜਵਾਨ ਵੀਰ ਵੀ ਜਾ ਰਹੇ ਨਾਲ।
ਨੌਜਵਾਨ ਵੀਰ ਵੀ ਜਾ ਰਹੇ ਨੇ, ਟਰੈਕਟਰ ਵੀ ਜਾ ਰਹੇ ਨੇ। ਇੱਕ ਮੈਸੇਜ ਹੋਰ ਦੇਣਾ ਚਾਹੁੰਦੇ ਨੇ ਭਾਈ ਸਾਹਿਬ। ਮੈਂ
ਇੱਕ ਮੈਸੇਜ ਮੈਂ ਜਿਹੜੇ ਸਾਡੇ ਮੁੰਡੇ ਛੋਟੇ ਜਿਹੜੇ ਜਾ ਰਹੇ, ਸਾਡੇ ਵੀਰ ਛੋਟੇ ਮੇਰੇ ਭਰਾ ਜਾ ਰਹੇ ਸਾਡੇ ਟਰੈਕਟਰਾਂ ਦੇ ਉੱਤੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਔਰ ਬਿਲਕੁਲ ਕਿਉਂਕਿ ਜਾਨਾਂ ਬੜੀਆਂ ਕੀਮਤੀ ਆ, ਇਸ ਚੀਜ਼ ਤੋਂ ਬਿਲਕੁਲ ਹਮੇਸ਼ਾ ਬਚਾਅ ਰੱਖਣਾ, ਸਪੀਡ ਲਿਮਿਟ ਰੱਖਣੀ ਆ, ਔਰ ਹਰ ਹਰ ਤਰ੍ਹਾਂ ਦੀ ਬਚਾਅ ਵਿੱਚ ਰਹਿਣਾ। ਹਾਂ, ਕਿਉਂਕਿ ਜਿੱਦਾਂ ਅਸੀਂ ਜਾ ਰਹੇ ਹਾਂ।
ਬਹੁਤ ਬਹੁਤ ਵਧੀਆ ਗੱਲ, ਬਹੁਤ ਵਧੀਆ ਗੱਲ ਕੀਤੀ ਆ ਕਿ ਸਪੀਡ ਲਿਮਿਟ 'ਚ ਰੱਖਣੀ ਆ, ਬਚਾਉਣਾ ਆ, ਕਿਸੇ ਨਾਲ ਲੜਨਾ ਝਗੜਾ ਨਹੀਂ, ਕਿਉਂਕਿ ਪੰਜਾਬ ਤਾਂ ਹੈਗਾ ਹੀ ਸ਼ਾਂਤੀ ਪ੍ਰਿਆ, ਸ਼ਾਂਤੀ ਸ਼ਾਂਤੀ ਦੇ ਵਿੱਚ ਵਿਸ਼ਵਾਸ ਰੱਖਦੇ ਆ, ਹਿੰਦੂ ਸਿੱਖ ਭਾਈਚਾਰੇ 'ਚ ਵਿਸ਼ਵਾਸ ਰੱਖਦੇ ਨੇ। ਹੋਰ ਮੇਰੇ ਵੀਰ ਨਾਲ ਮੌਜੂਦ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ?
ਆਦਰ ਸਿੰਘ।
ਆਦਰ ਸਿੰਘ ਜੀ, ਕੀ ਕਹਿਣਾ ਚਾਹੋਗੇ ਅੱਜ?
ਮੈਂ ਪਹਿਲਾਂ ਜੀ ਗੁਰੂ ਸਾਹਿਬ ਨੂੰ ਬਖਸ਼ੀ ਫਤਿਹ ਬੁਲਾਉਣ ਕਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹੀ ਕਹਿਣਾ ਚਾਹੁੰਦੇ ਜੀ, ਪੰਜ ਚਾਰ ਵਾਰੀ ਪਹਿਲਾਂ ਵੀ ਸਾਡੇ ਪਿੰਡੋਂ ਜਿੱਦਾਂ ਬਾਲਣ ਵੀ ਗਿਆ, ਦੁੱਧ ਵੀ ਗਿਆ, ਗੱਦੇ ਵੀ ਗਏ, ਹੋਰ ਵੀ ਗਿਆ। ਹੁਣ ਇਸ ਵਾਰੀ ਅਸੀਂ ਫਿਰ ਡਿਸਪੋਜ਼ਲ ਤੇ ਦੁੱਧ ਦੀ ਸੇਵਾ ਕਰ ਰਹੇ ਹਾਂ। ਅਸੀਂ ਇਹ ਚਾਹੁੰਦੇ ਹਾਂ ਕਿ ਗੁਰੂ ਸਾਹਿਬ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਸਾਡੇ ਜਿੰਨੇ ਵੀਰ ਜਾ ਰਹੇ ਆ ਇਹ ਫਤਿਹ ਬਖਸ਼ ਕੇ ਆਉਣ।
ਇਹ ਜਿੰਨੇ ਵੀਰ ਜਾ ਰਹੇ ਨੇ, ਫਤਿਹ ਬਖਸ਼ ਕੇ ਆਉਣ। ਨੌਜਵਾਨ ਵੀਰ ਹੋਰ ਵੀ ਨਾਲ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਸ਼ਰਨਜੀਤ ਸਿੰਘ ਹੈਗਾ। ਅਸੀਂ ਇਹੀ ਚਾਹੁੰਦੇ ਹਾਂ ਕਿ ਅਸੀਂ ਜ- ਜਿਸ ਕੰਮ ਲਈ ਮੇਨ ਪੁਆਇੰਟ ਜਾ ਰਹੇ ਹਾਂ, ਉਹ ਫਤਿਹ ਬਖਸ਼ ਜੇ ਬਖਸ਼ ਕੇ ਬਖਸ਼ ਕੇ ਹੀ ਆਈਏ, ਕਿ ਨਾਲ ਸਾਡੇ ਸ਼- ਵੀ- ਵੀਰ ਭਰਾ ਵੀ ਜਾ ਰਹੇ ਹਨ, ਵੱਡੇ ਭਰਾ ਵੀ ਜਾ ਰਹੇ ਹਨ। ਇਹਨਾਂ ਨੂੰ ਵੀ ਇਹ ਜਿਹੇ ਆਪਣੇ ਨਾਲ ਹੋਣਾ ਚਾਹੀਦਾ ਕਿ ਇੱਕ ਇੱਕ ਪੁਆਇੰਟ ਇੱਕ ਨ- ਇਕੱਠੇ ਹੋ ਕੇ ਜਾਓ ਤੇ ਇਕੱਠੇ ਹੋ ਕੇ ਵਾਪਸ ਆਓ ਔਰ ਮੋਰਚਾ ਫਤਿਹ ਕਰਕੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆ ਮੋਰਚਾ ਫਤਿਹ ਕਰਕੇ ਆਉਣਗੇ ਵੀਰ। ਮੈਂ ਦਿਖਾ ਦੇਣਾ ਚਾਹਾਂਗਾ ਕਿ ਬ- ਮੇਰੇ ਕਿਸਾਨ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਬਸ ਜੀ ਬਸ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਕਹਿਣਾ ਚਾਹੋਗੇ ਜੀ? ਤੋ ਹੋਰ ਵੀ, ਹਾਂ ਹਾਂਜੀ, ਹੋਰ ਕੁਝ ਕਹਿਣਾ ਚਾਹੁੰਦੇ ਸ਼ਾਇਦ? ਹਾਂਜੀ।
ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਖਾਸ ਕਰਕੇ ਏਕਤਾ ਲਹਿਰ ਚੈਨਲ ਵੱਲੋਂ ਵੀ ਜਿਹੜੇ ਇੱਥੇ ਆ ਕੇ ਸਾਡੇ ਕਵਰੇਜ ਕਰਦੇ, ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ। ਨਾਲ ਹੀ ਅਸੀਂ ਸਾਰੇ ਹੀ ਨੌਜਵਾਨਾਂ ਨੂੰ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਕਿ ਜਿਹੜਾ ਜਦੋਂ ਵੀ ਤੁਸੀਂ ਰੋਡ ਤੇ ਚੱਲਣਾ, ਬਹੁਤ ਆਪਣੇ ਲਿਮਟ ਨਾਲ ਰਹਿਣਾ ਔਰ ਸਪੀਡ ਆਪਣੀ ਲਿਮਟ ਰੱਖਣੀ। ਅਗਰ ਕੋਈ ਪੁਲਿਸ ਵਾਲਾ ਤੁਹਾਨੂੰ ਕੋਈ ਪੁੱਛ-ਦੱਸ ਕਰਦਾ ਤਾਂ ਉਹਦਾ ਨਾਲ ਕੋਈ ਬਹਿਸ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਖਾ ਬਿਲਕੁਲ ਸ਼ਾਂਤਮਈ ਢੰਗ ਨਾਲ ਜਾ ਕੇ ਆਪਣੇ ਐਨ ਸਰੀਰ ਉੱਥੇ ਪਹੁੰਚਣਾ ਜਿੱਥੇ ਮੋਰਚੇ ਦੇ ਉੱਤੇ, ਤਾਂ ਕਿ ਆਪਣਾ ਅਸੀਂ ਪਿੰਡ ਵੱਲੋਂ ਜਾਂ ਸਾਰੇ ਆਪਣੇ ਸਮੁੱਚੇ ਜੋ ਮੋਰਚਾ ਉਹਨੂੰ ਆਪਣਾ ਦਿਖਾ ਸਕੀਏ ਵੀ ਅਸੀਂ ਕਿਸ ਤਰ੍ਹਾਂ ਸਰਕਾਰ ਨੇ ਨਾਲ ਇਹ ਆਡਾ ਲਿਆ ਔਰ ਆਪਣਾ ਸਾਰਾ ਹੀ ਪੁਰਅਮਨ ਆਪਣੀ ਜਿੱਤ ਜਿਹੜੀ ਆ ਲੜਾਈ ਜਿੱਤ ਕੇ ਆਵਾਂਗੇ।
ਮੇਰੇ ਕਿਸਾਨ ਵੀਰ, ਮੇਰੇ ਮਜ਼ਦੂਰ ਵੀਰ ਜਿਹੜੇ ਉੱਥੇ ਬਾਰਡਰਾਂ ਤੇ ਬੈਠੇ ਨੇ, ਇਹਨਾਂ ਦਾ ਇਹੀ ਕਹਿਣਾ ਕਿ ਜਲਦੀ ਤੋਂ ਜਲਦੀ ਇਹ ਜਿਹੜੇ ਫੈਸਲੇ ਇਹਨਾਂ ਦੇ ਹੱਕ ਦੇ ਵਿੱਚ ਹੋਣ, ਤਾਂ ਕਿ ਇਹ ਜਿਹੜੇ ਸੁੱਖੀ ਸਾਂਦੀ ਆਪਣੇ ਘਰ ਆ ਸਕਣ। ਛੱਬੀ ਤਰੀਕ ਨੂੰ ਇੱਕ ਟਰੈਕਟਰ ਰੈਲੀ ਹੈਗੀ ਆ, ਟਰੈਕਟਰ ਰੈਲੀ ਆ ਛੱਬੀ ਤਰੀਕ ਨੂੰ, ਉਸ ਦੇ ਵਿੱਚ ਵੀ ਇਹ ਸਾਰੇ ਵੀਰ ਮੇਰੇ ਹਿੱਸਾ ਲੈਣ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾਈਆਂ, ਜਿੰਦਾਬਾਦ ਦੇ ਨਾਰੇ ਇੱਕ ਵਾਰ ਫੇਰ ਲੱਗ ਰਹੇ ਨੇ। ਪੂਰਾ ਜੋਸ਼ ਆ, ਪੂਰਾ ਉਤਸ਼ਾਹ ਆ। ਇੱਕ ਵਾਰ ਫੇਰ ਬੋਪਾਰਾਏ ਕਲਾਂ ਤੋਂ ਸਹਾਇਤਾ ਜਾ ਰਹੀ ਆ ਮੇਰੇ ਵੀਰਾਂ ਦੀ ਟਰੈਕਟਰ ਰੈਲੀ ਦੇ ਵਿੱਚ। ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।